ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਆਜ ਕੱਲ ਦੇ ਦੌਰ ਦੇ ਵਿੱਚ ਹਰ ਮਨੁੱਖ ਹਰ ਇਨਸਾਨ ਦੁੱਖ ਤਕਲੀਫ ਪਰੇਸ਼ਾਨੀ ਮੁਸੀਬਤ ਦੇ ਵਿੱਚ ਜੂਝਦਾ ਪਿਆ ਹੈ ਹਰ ਬੰਦੇ ਨੂੰ ਇਹ ਹੀ ਮਸਲਾ ਹੈ ਆਖਿਰ ਇਹਨਾਂ ਮਸਲਿਆਂ ਮਸਾਇਲਾਂ ਤੋਂ ਜਾਨ ਕਿਸ ਤਰ੍ਹਾਂ ਛੁਟ ਸਕਦੀ ਹੈ ਕਿਹੜਾ ਐਸਾ ਕੰਮ ਕਰੀਏ ਕਿ ਇਨਸਾਨ ਦੀ ਜ਼ਿੰਦਗੀ 'ਚ ਸਕੂਨ ਚੈਨ ਆ ਜਾਏ ਇਹ ਜਿਹੜੇ ਦੁੱਖ ਤਕਲੀਫਾਂ ਪਰੇਸ਼ਾਨੀਆਂ ਵੈ ਜਿਹੜੀਆਂ ਹਰ ਵੇਲੇ ਇਨਸਾਨ ਨੂੰ ਘੇਰੇ ਰੱਖਦੀਆਂ ਵੈ ਇਹਨਾਂ ਤੋਂ ਕਿਸ ਤਰ੍ਹਾਂ ਜਾਨ ਛੋਟ ਸਕਦੀ ਹੈ ਕਿਹੜਾ ਐਸਾ ਕੰਮ ਕਰੀਏ ਕਿ ਇਨਸਾਨ ਨੂੰ ਰਾਹਤ ਸਕੂਨ ਚੈਨ ਮਿਲ ਜੇ ਕਹਾਣੀ ਸੰਸ ਸਿੰਘ ਮਸਕੀਨ ਹੋਣੀ ਅੱਜ ਜਿਸ ਦੇ ਬਾਰੇ ਦੱਸਦੇ ਪਏ ਆ ਕਿ ਕਿਹੜਾ ਕੰਮ ਕਰੀਏ ਕਿ ਸਾਡੀ ਜ਼ਿੰਦਗੀ 'ਚ ਸਕੂਨ ਤੇ ਚੈਨ ਆ ਜਾਏਗਾ ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਕਥਾ ਤੁਸੀਂ ਲਾਜ਼ਮੀ ਪੂਰਾ ਸੁਣਿਓ ਕਿਉਂਕਿ ਅਗਰ ਇਹ ਕਥਾ ਸੁਣਨ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਬਦਲਾਅ ਆ ਜਾਏ ਤਬਦੀਲੀ ਆ ਜਾਏ ਤੇ ਇਹ ਨਾਲ ਚੰਗੀ ਗੱਲ ਹੀ ਕੋਈ ਨਹੀਂ ਬਾਕੀ ਆਪਾਂ ਪਹਿਲਾਂ ਚੱਲ ਕੇ ਦੇਖ ਲੈਣੇ ਕਥਾ ਤਾਂ ਫਿਰ ਕਰਨੀ ਹੈ ਗੱਲਬਾਤ ਗੁਰਨਾਣਿਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁੱਲ ਨਾਣਾ ਪਹਿਲੇ ਪਾਤਸ਼ਾਹ ਜੀ ਦਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਗੁਰਨਾਣਿਕ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਸਭ ਕਰੇ ਕਰਾਇਆ ਪ੍ਰਮਾਤਮਾ ਹੀ ਕਰਨ ਕਰੇ ਜੜਾ ਮਾਰਾ ਤਾਪ ਸਿਰ ਤੇ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਢੂਣਾ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵਹਿਮ ਤੋਂ ਮਾਰ ਤਸੀਂ ਆਖੋਗੇ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿਨ ਤੈਨੂੰ ਇਹ ਰੋਗ ਹੈ ਸਮਝ ਲੋ ਦੇ ਮਨ ਨੇ ਮੰਨ ਲਿਆ ਤੇ ਮੰਜੀ ਤੇ ਪਹ ਜਾਏਗਾ ਇਹ ਵੀ ਮਰਜ਼ ਕਰ ਤੇ ਇਸ ਵਾਸਤੇ ਵੈਦਾਨੋ ਹਕੀਮਾਨੋ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ ਚ ਪਹਿਲੇ ਭयंकर ਤੋਂ ਭयंकर ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਇਹ ਮੈਂ ਛੁਟਕਿਆਂ ਠੀਕ ਹੋ ਜਾਏਗਾ ਕੁਝ ਵੀ ਨਹੀਂ ਪਾਮੋਲੀ ਤਾਂ ਕਿ ਉਸ ਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਢਾਂਗੇ ਪਹਿਲੇ ਮਨ ਦੇ ਚੋਂ ਤੇ ਜੇ ਪਹਿਲੇ ਹੀ ਤੰਦਰੁਸ ਬੰਦੇ ਨੂੰ ਕਹਿ ਦੇ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਦੇਈਏ ਤੇ ਤਿੰਨ ਚਾਰ ਡਾਕਟਰ ਕਹਿ ਦਿੰਦੇ ਆਪੇ ਹੀ ਵਿਰੋਸਾ ਹੋ ਗਿਆ ਤੂੰ ਸਮਝ ਲਓ ਮਨ ਜੇ ਤੇ ਪਹ ਜਾਏਗਾ ਹੋ ਗਿਆ ਉਹ ਇਹ ਜਾਦੂ ਠੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਤਾਗੇ ਤਵੀਜ਼ੇਆਂ ਤੇ ਕੰਮ ਇਸ ਤਰ੍ਹਾਂ ਹੀ ਚੱਲਦੇ ਮੈਨੂੰ ਕੈਨੇਡਾ ਦੇ ਇੱਕ ਸائیں ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਤਾਗੇ ਤਵੀਜ਼ਨਾ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਅਸੂਰਾਂ ਦੇ ਵੀ 18 18 ਮੁੰਡੇ ਪਏ ਆਉਂਦੇ ਨੇ ਉਹ ਤਾਂ ਅਗੇ ਤਵੀਜ਼ ਲੈਂਦੇ ਫੈਣੇ ਜੇ ਤੇ ਹੁੰਦੇ ਕਿਸੇ ਕੱਦੇ ਨਹੀਂ ਆਉਂਦਾ ਨਹੀਂ ਆਉਂਦਾ ਵਾਕੀ ਤੇ ਹੁੰਦੇ ਪੈਨੇ ਕੋਈ ਅਗੇ ਤਵੀਜ਼ ਨਾਲ ਹੁੰਦੇ ਫੈਣੇ ਪਰ ਕੀ ਕੀ ਤ ਆ ਜਾਏ ਕਾਮਨਾ ਦਾ ਗਰਸਿਆ ਹੋਇਆ ਮਨੁੱਖ ਬਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਕੁੱਤੇ ਦੀ ਤਰ੍ਹਾਂ ਵਖ ਵਖ ਦਰਤੇ ਜਾਏਗਾ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਤਨੇ ਸੋਦਰਾਮ ਭਜਨ ਮਾਨਸ ਜਨਮ ਆਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਏਨੋ ਲੱਜਾ ਵੀ ਨਹੀਂ ਆ ਰਹੀ ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆਂ ਕਹਿ ਰਹੇ ਨਾ ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਚਾਤ ਹੈ। ਭੁੱਲ ਕੇ ਵੀ ਨਾ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ ਮਨ ਨੇ ਮੰਨ ਲਿਆ ਇਸ ਤਰ੍ਹਾਂ ਜੈਸੇ ਦੋ ਤਿੰਨ ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ ਮਨ ਦੇ ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਤਾਂ ਇਹ ਜੇ ਕਹਿਣਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਪ ਮਨ ਦੇ ਚ ਖਿਆਲ ਬਿਠਾ ਦੇਣਾ ਤੇ ਉਹਨੇ ਸੇ ਖਿਆਲ ਨੂੰ ਕੱਢਣਾ ਇਹ ਉਹਨਾਂ ਦਾ ਧੰਦਾ ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਹੈ ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ ਮੈਂ ਫਿਰ ਅਰਜ਼ ਕਰਾਂ ਇਸ ਚੱਕਰੇ ਚ ਨਾ ਪੈਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ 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 ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਹੁੰਦਾ ਹੈ ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਇਸ ਵਾਸਤੇ ਬੜੇ ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪ੍ਰਚਲਿਤ ਹੋ ਇਹ ਸਾਰੀ ਦੁਨੀਆ ਵਿੱਚ ਖ਼ਬਰ ਵਿੱਚ ਟੀਵੀ ਦੇ ਵਿੱਚ ਰੇਡੀਓ ਦੇ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਬੇ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ ਲੈਨ ਨਕਸ਼ਵਤੀਆ ਹੋ ਜਾਂਦੇ ਯਕੀਨ ਜਾਨੋ ਦੁਕਾਨ ਤੇ ਜਾ ਕੇ ਮਨੁੱਖ ਨੇ ਉਹ ਹੀ ਸਾਬਣ ਲੈ ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ ਮਹਿਲ ਦੋ ਸਕਦਾ ਹੈ ਜ਼ਰਾ ਕੋਮਲ ਹੋਵੇਗਾ ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੇ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ ਤੋ ਲੋਕੀ ਪ੍ਰੇਰਤ ਹੋ ਕੇ ਲੈਣਗੇ ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਰਟ ਵਿੱਚ ਖੜਾ ਕਰਦੇ ਹਾਂ ਅਸੀਂ ਲੱਖਾਂ ਰੁਪਏ ਅਟੈਚਮੈਂਟ ਤੇ ਖਰਚ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਜ਼ ਕਰਦੇ ਹੋ ਸੈਡਾ ਫਿਰ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਸੀ ਮੈਂ ਕਿ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਲੈਂਦਾ ਸਾਹ ਬਣਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਬਹੁਤ ਸਾਹਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦੇ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ ਗਲਤ ਗਲਤੋ ਵੀ ਪ੍ਰਭਾਵਿਤ ਹੋ ਜਾਂਦਾ ਇਸ ਚੱਕਰੇ ਚ ਨਾ ਪੈਣਾ ਨਹੀਂ ਆਉਂਦਾ ਗਲਤ ਗਲਤੋ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅਧਿਆਤਮ ਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ ਚ ਪੜਦਾ ਹੈ ਮੈਗਜ਼ੀਨ ਦੇ ਚ ਪੜਦਾ ਹੈ ਟੀਵੀ ਚ ਦੇਖਦਾ ਹੈ ਰੇਡੀਓ ਚ ਸੁਣਦਾ ਹੈ বারবার উপমা banda hoy kharide ik padarth ghar ghar pahunch sake ik cheez ghar ghar pahunch sake lakhan karoda rupaye kharch kite jande balke america vich ik bahut vadde businessman ne mainu dassya vigyaniji ik vastu de banan ditte america de jo har chahnda hai char guna vad doste advertisement te kharcha छांव ओ चीज कर कर पहुंचती छांव ओ वस्तु कर कर पहुंचती बड़ा व्यापक पद्र पे पदार्थों का प्रचार है राजनीति का प्रचार है धर्म का दा प्रचार इस ढंग ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਈਂ ਕਥਾ ਕੀਰਤਨ ਹੋਏ ਪੁਤਨਾ ਫੁਲਾਸਾਨੀ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨ ਵਰਸਾਨ ਹੋਏ ਮਿਲੇਗੀ ਪ੍ਰੇਰਣਾ ਮਹਿਰਸ ਕਰਾਂ ਮਨੁੱਖ ਪਦਾਰਤ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਤ ਦਾ ਐਡਵਰਟਾਈਜ਼ਮੈਂਟ ਬਹੁਤ ਹੈ ਪ੍ਰਚਾਰ ਬੜਾ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ ਤੇ ਇਸ ਚੱਕਰ ਚ ਨਾ ਪਹਿਣਾ ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਆਉਂਦਾ ਹੁੰਦਾ ਹੁੰਦਾ ਆਉਂਦਾ ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ ਮੈਂ ਕਿਹਾ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾ ਲੈ ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ ਇਸ ਚੱਕਰ ਚ ਨਾ ਜਿਸ ਕਰਕੇ ਤੋਂ ਲੈਣਾ ਭੈ ਤੇਰੀ ਸਾਹਮਣੀ ਜੋ ਹੈ ਖਲੜੀ ਕੋਰੀ ਹੋ ਜਾਏਗੀ ਤੇ ਚੱਕਰ ਚ ਨਾ ਫੈਵੇ ਇਸ ਚੱਕਰ ਚ ਨਾ ਫੈ। ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ بڑے بڑے ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ ਜੀ ਪਈ ਰਹਿ ਜਾਣ। ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇ। ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਧਾਗੇ ਤਵੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ 당 ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਧਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੋਏ। ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਭਰੇ ਹੋਏ। ਕੋਈ ਪੰਡਤ ਮਹਾਰਾਜ ਹੈ, ਕੋਈ ਅਜਮੇਰੀ ਬਾਬਾ ਹੈ, ਕੋਈ ਕੋਈ ਹੈ, ਕੋਈ ਕੋਈ ਹੈ, ਕੋਈ ਕੋਈ ਹੈ। ਹੁਣ ਬਹੁਤਾ ਮੈਂ ਨਾਂ ਲਾਵਾਂ, ਨਾਂ ਜੋ ਹੈ ਨਾਂ ਲਾਵਾਂ। ਕਿਉਂਕੋ ਸਾਵਣ ਦੇ ਮਾਲਕ ਦੀ ਤਰ੍ਹਾਂ ਕਿਦਰ ਇਹ ਵੀ ਮੈਨੂੰ ਧਮਕੇ ਨਾਲ ਦੇ ਦੇ ਪਰ ਮੈਂ ਇਤਨਾ ਆਖ ਸਕਦਾ ਦਾਅਵੇ ਨਾਲ ਕਹਿ ਸਕਦਾ 100% ਗਲਤ ਹੈ। tatha hi galat hai. ਕਿਉਂ ਜਿਸ ਗੁਰੂਨ ਵਸੀਮ ਅਥਰ ਦੇਖ ਰਹੇ ਹਨ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਭਾਈ ਰੇ ਮਤ ਕੋਈ ਜਾਣੋ ਅਵਰ ਕੀ ਸਿੱਕੇ ਕਿਚ ਆਤ ਹੈ। ਇਹ ਮੇਰੇ ਬਿਰਾਸ ਸਤਗੁਰ ਪਿਰਾਹ ਕਰਕੇ ਕਹਿ ਰਹਿਣਾ। ਏ ਮੇਰੇ ਭਰਾ ਭੁੱਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥੇ ਚ ਹੈ ਇਹ ਤੇ ਦਾਤੇ ਦਾਤ ਰਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਤੋਂ ਅਰਜ਼ ਕਰਾ ਬੋਲਾਂ ਦੇ ਸਿੱਧੀ ਤੇ ਹੈ बार-बार ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ ਮਨਕ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ ਦੋ ਬੋਲ ਕੋੜੇ ਬੋਲ ਕੇ ਬੋਲੇ ਨੇ ਅਗਲਾ ਤੜਪ ਕੇ ਰਹਿ ਗਿਆ ਦੋ ਬੋਲ ਮਿੱਠੇ ਬੋਲੇ ਨੇ ਅਗਲਾ ਸ਼ਾਂਤ ਹੋ ਗਿਆ ਦੋ ਮਹਾਨ ਬੋਲ ਜੇ ਕਿਦਰੇ ਮਨ ਸੁਣ ਲਵੇ ਮਨ ਮਹਾਨ ਹੋ ਜਾਏ आनंदित हो जाएगा प्रसन्नल भर जाएगा ओ केड़ा बोल है सुमंत्र साद बचना गुरुदेव बोल क्योंकि गुरुदेव बोल परमात्मा दे बोल ने जैसे मैं आवे कसम की बाण मैं फिर दौरामा मोहम्मद साहब ने किया से मैं थे चुप कर गया पता नहीं खुदा की बोल रहे हैं ऐसे वैसे अहले इस्लाम ये कहंदा है कुरान नाजिल हुई है मोहम्मद साहब ने उच्चारण नहीं की थी ਉਦਾਤੋ ਨਾਜ਼ਲ ਹੋਏ ਠੀਕ ਕਰ ਦੇਣਾ ਮਨ ਚੁੱਪ ਗਿਆ ਚੁੱਪ ਕਰ ਗਿਆ ਅੰਦਰੋਂ ਆਤਮਾ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਜੈਸੇ ਮੇ ਆਵੇ ਖਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇ ਲਾ ਲੋ ਇਹ ਖਸਮ ਦੇ ਬੋਲ ਜੇ ਕਿਦਰੇ ਮਨ ਸੁਣ ਲਵੇ ਜਿਤਨਾ ਪਰਮਾਤਮਾ ਮਹਾਨ ਹੈ ਸਹੀ ਮਹਾਨ ਹੋ ਜਾਏਗਾ ਇਤਨਾ ਹੀ ਅਨੰਦਤ ਹੋ ਜਾਏਗਾ ਰਸ ਨਾਲ ਭਰ ਜਾਏਗਾ ਤੋਂ ਸਤਿਗੁਰ ਕਹਿ ਰਹੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸ ਨੇ ਕਰੋੜਾ ਪਾਪ ਨਾਸ ਹੋ ਜਾਣਗੇ ਇੱਕ ਦੋ ਦੀ ਤੇ ਗੱਲ ਛੱਡ ਲਖ ਮੜੀਆ ਕਰੇ ਇਕੱਠੇ ਇੱਕ ਰਤੀ ਲੈ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਵੇਂ ਰਤੀ ਜੀਆਂ ਚਿੰਗਾਰੀ ਨਾਲ ਕਰੋੜਾ ਮਣ ਲਕੜਾ ਜਲਾ ਕੇ ਖਾਕ ਕਿੱਡੀਆਂ ਜਾ ਸਕਦੀਆਂ ਨੇ ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ ਕਰੋੜਾ ਪਾਪ ਨਾਸ ਹੋ ਤੇ ਮਨ ਦਾ ਜੋੜਨਾ ਕਿ ਇਹ ਮਨ ਦਾ ਸੁਣਨਾ ਵਰਗੇ ਜੋੜਨਾ ਹੁੰਦਾ ਹੈ ਇਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ ਸ਼ਬਦ ਸੁਰਤ ਸ਼ਬਦ ਸੁਰਤ ਦੇ ਅਰਥ ਸੁਣਨਾ ਬਈ ਤੇ ਸਰੋਤਾ ਹੈ ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ ਸੁਰਤ ਦੇ ਚ ਸੁਣ ਰਿਹਾ ਹੈ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ ਮਨ ਨੂੰ ਆਨੰਦਿਤ ਕਰ ਦੇਣਾ ਹੈ ਮਨ ਨੂੰ ਸਵਾਦੀਲੇਨ ਕਰ ਦੇਣਾ ਹੈ ਮੰਨੋ ਗੋੜਾ ਨਾਲ ਭਰ ਦੇਣਾ ਇਸ ਵਾਸਤੇ ਸਹਿਬ ਕਹਿੰਦੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ ਤੇ 아이디 ਕਥਾ ਦੇ ਵਿੱਚ ਆਪਾਂ ਦੇਖਿਆ ਗਿਆਨੀ ਸੰਸ ਸਿੰਘ ਮਸਕੀਨ ਹਣੀ ਦੱਸਦੇ ਪਏ ਆ ਕਿ ਇਨਸਾਨ ਜਿਹੜਾ ਜਾਂ ਮਨੁੱਖ ਹੈ ਨਾ ਹਰ ਇਨਸਾਨ ਹੀ ਤਕਰੀਬਨ ਦੁੱਖ ਤਕਲੀਫ ਪਰੇਸ਼ਾਨੀਆਂ ਚ ਮੁਸੀਬਤਾਂ ਚ ਸਮਝ ਲਓ ਕਿ ਘੇਰਿਆ ਪਿਆ ਹੋਇਆ ਹੈ ਹਰ ਬੰਦਾ ਹੀ ਇਹ ਨਹੀਂ ਕਿ ਇੱਕ ਹਰ ਇਨਸਾਨ ਨੂੰ ਇਹ ਹੀ ਮਸਲਾ ਹੈ ਇਹਨਾਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਤੋਂ ਅਗਰ ਕੋਈ ਬਚਿਆ ਹੋਵੇ ਤਾਂ ਸਿਰਫ ਉਹ ਹੀ ਬੰਦਾ ਬਚਿਆ ਹੋਵੇ ਜਿਹੜਾ ਕਿ ਰੱਬਰ ਦੇ ਨਾਲ ਜੁੜਿਆ ਹੋਵੇ ਰੱਬ ਦੀ ਯਾਦ ਦੇ ਵਿੱਚ ਹਰ ਵੇਲੇ ਟਾਈਮ ਗੁਜ਼ਾਰਦਾ ਸਿਰਫ ਉਹ ਬੰਦਾ ਹੀ ਇਹਨਾਂ ਚੀਜ਼ਾਂ ਤੋਂ ਬਚਿਆ ਹੋਇਆ ਹੈ ਜਿੰਦੇ ਨੂੰ ਦੁੱਖ ਤਕਲੀਫਾਂ ਪਰੇਸ਼ਾਨੀਆਂ ਨਹੀਂ ਆਉਂਦੀਆਂ ਕਿਉਂਕਿ ਉਹ ਇਸ ਦੁਨੀਆ ਨੂੰ ਭਲਾ ਬੈਠਾ ਹੈ ਉਹਨੇ ਆਪਣੀ ਜ਼ਿੰਦਗੀ ਦਾ ਮਕਸਦ ਸਿਰਫ ਇਹ ਬਣਾ ਲਿਆ ਹੈ ਕਿ ਮੈਂ ਹਰ ਵੇਲੇ ਰੱਬ ਸੋਹਣ ਦੀ ਯਾਦ ਦੇ ਵਿੱਚ ਟਾਈਮ ਗੁਜ਼ਾਰਨਾ ਹੈ ਰੱਬ ਸੋਹਣ ਦੀ مخلوਕ ਦਾ ਭਲਾ ਕਰਨਾ ਹੈ ਤੇ ਵੀਰੋ ਇਹ ਗੱਲ ਹਕੀਕਤ ਹੈ ਕਿ ਜਦੋਂ ਅਸੀਂ ਦੂਸਰਿਆਂ ਦਾ ਭਲਾ ਕਰਦੇ ਆ ਨਾ ਫਿਰ ਸਾਨੂੰ ਸਕੂਨ ਮਿਲਦਾ ਤੇ ਜਿੱਲੇ ਅਸੀਂ ਦੂਸਰਿਆਂ ਨੂੰ ਦੁੱਖ ਦਿੰਨੇ ਆ ਫਿਰ ਸਾਨੂੰ ਵੀ ਦੁੱਖ ਹੀ ਮਿਲਦਾ ਸਾਡੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਕਿਉਂ ਨਹੀਂ ਜਾਂਦੀਆਂ ਕਿਉਂ ਨਹੀਂ ਜਾਨ ਛੱਡਦੀਆਂ ਕਿਉਂਕਿ ਸਾਡੇ ਦਿਮਾਗਾਂ ਦੇ ਵਿੱਚ ਜ਼ਿਹਨਾਂ ਦੇ ਵਿੱਚ ਸਾਡੀ ਸੋਚਨੀ ਦੇ ਵਿੱਚ ਹਰ ਵੇਲੇ ਦੂਸਰਿਆਂ ਦੇ ਬਾਰੇ ਮਾੜੇ ਵਿਚਾਰ ਹੀ ਚੱਲਦੇ ਰਹਿੰਦੇ ਆ ਤੁਸੀਂ ਦੇਖ ਲਓ ਕਿ ਚਾਰ ਬੰਦੇ ਬੈਠੇ ਹੋਣਗੇ ਨਾ ਉਹ ਕੋ ਚੰਗੀ ਗੱਲ ਨਹੀਂ ਕਰਨਗੇ ਉਹ ਗੱਲ ਕਰਨਗੇ ਕਿਸੇ ਪੰਜਵੇਂ ਛੇਵੇਂ ਬੰਦੇ ਦੀ ਜਿਹੜਾ ਵਿੱਚ ਮੌਜੂਦ ਨਹੀਂ ਹੈ ਕਿ ਯਾਰ ਉਹ ਬੰਦਾ ਬੜਾ ਮਾੜਾ ਉਹ ਇੰਜ ਕਰਦਾ ਉਹਦੇ ਬੱਚੇ ਉਹ ਇੰਜ ਦੇ ਉਹਦੀ ਬੁੱਢੀ ਇੰਜ ਦੀ ਮਤਲਬ ਕਿ ਜਿਹੜੇ ਆਪਸ ਚ ਚਾਰ ਬੈਠੇ ਜੀ ਉਹਨਾਂ ਨੇ ਆਪਸ ਦੇ ਨਹੀਂ ਕੋਈ ਦੁੱਖ ਸੁੱਖ ਫੋਲਣਾ ਯਾਰ ਮੈਨੂੰ ਇਹ ਮਸਲਾ ਨਾ ਨਾ ਬਲਕਿ ਜਿਹੜਾ ਪਹਿਵਾਂ ਛੇਵਾਂ ਸਤਵਾਂ ਕੋਈ ਨਹੀਂ ਬੈਠਾ ਨਾ ਜਿਹੜਾ ਮੌਜੂਦ ਨਹੀਂ ਹੈ ਉਹਨੀਆਂ ਗੱਲਾਂ ਕਰਨੀਆਂ ਤੇ ਜਿੱਲੇ ਅਸੀਂ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਜਿਹੜੇ ਵੀਕ ਪੁਆਇੰਟ ਆ ਜਿਹੜੀਆਂ ਮਾੜੀਆਂ ਗੱਲਾਂ ਉਹਨਾਂ ਦਾ ਅਸੀਂ ਡਿਸਕਸ ਕਰਾਂਗੇ ਉਹ ਛਾਲਾਂਗੇ ਉਹਦੀ ਇੱਜ਼ਤ ਨੂੰ ਪਮਾਲ ਕਰਾਂਗੇ ਤੇ ਫਿਰ ਅਸੀਂ ਕਿੱਦਾਂ ਮਹਫੂਜ਼ ਰਹਿ ਸਕਾਂਗੇ ਸਾਡਾ ਸਕੂਨ ਕਿੱਦਾਂ ਮਿਲਣਾ ਕਦੀ ਵੀ ਨਹੀਂ ਮਿਲੇਗਾ ਤੇ ਅਗਰ ਵੀਰੋ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਵੀ ਸਕੂਨ ਮਿਲੇ ਤੇ ਆਪਣੇ ਜਿਹੜਾ ਤੁਹਾਡਾ ਭਰਾ ਵਾ ਤੁਹਾਡੇ ਵਿੱਚ ਮੌਜੂਦ ਨਹੀਂ ਹੈ ਉਹਦੀ ਗੈਰ ਹਾਜ਼ਰੀ ਦੇ ਵਿੱਚ ਉਹਦੀ ਗੀਬਤ ਨਾ ਕਰੋ ਉਹਦੀਆਂ ਬੁਰੀਆਂ ਗੱਲਾਂ ਨਾ ਕਰੋ ਬਲਕਿ ਉਹਦੀਆਂ ਅੱਛੀਆਂ ਗੱਲਾਂ ਦੱਸੋ ਦੂਸਰੇ ਭੈਣ ਭਰਾਵਾਂ ਨੂੰ ਵੀ ਕਿ ਯਾਰ ਬਹੁਤ ਚੰਗਾ ਬੰਦਾ ਉਹ ਖ ਸੁੱਖੇ ਵਿੱਚ ਕੰਮ ਹੁੰਦਾ ਸਾਰਿਆਂ ਦੇ ਇੰਜ ਦੀਆਂ ਚੰਗੀਆਂ ਜਿਹੀਆਂ ਗੱਲਾਂ ਚੰਗੀਆਂ ਸੋਚਣੀਆਂ ਦੂਸਰਿਆਂ ਬਾਰੇ ਸੋਚੋਗੇ ਨਾ ਤੇ ਤੁਹਾਡੀਆਂ ਵੀ ਜਿਹੜੀਆਂ ਮੁਸੀਬਤਾਂ ਦੁੱਖ ਤਕਲੀਫਾਂ ਨਾ ਉਹ ਖਤਮ ਹੋ ਜਾਣਗੀਆਂ ਤੇ ਦੂਸਰਾ ਵੀਰੋ ਅੱਲਾ ਦੀ ਯਾਦ ਚ ਹਰ ਵੇਲੇ ਟਾਈਮ ਗੁਜ਼ਾਰਨ ਦੀ ਕੋਸ਼ਿਸ਼ ਕਰੋ ਜਿਹੜਾ ਬੰਦਾ ਤੁਸੀਂ ਦੇਖ ਲੋ ਕਿ ਜਿਹੜੇ ਆਪਣੇ ਸੰਤ ਫਕੀਰ ਇਹ ਸਾਧੂ ਹੁੰਦੇ ਆ ਵਲੀ ਉੱਲਾ ਹੁੰਦੇ ਆ ਅੱਲਾ ਦੇ ਨੇਕ ਬੰਦੇ ਸੂਫੀ ਹੁੰਦੇ ਆ ਉਹਨਾਂ ਨੂੰ ਇੰਨਾ ਸਕੂਨ ਕਿਉਂ ਹੁੰਦਾ ਉਹਨਾਂ ਦਾ ਚਿਹਰਾ ਇੰਨਾ ਨੂਰਾਨੀ ਕਿਉਂ ਹੁੰਦਾ ਵੈ ਤੁਸੀਂ ਦੇਖ ਲੋ ਕਿ ਗਿਆਨੀ ਸੰਸੀ ਮਸਕੀਨ ਹੋਣੀ ਕਿੱਡਾ ਸੋਹਣਾ ਨੂਰਾਨੀ ਚਿਹਰਾ ਉਹਨਾਂ ਦਾ ਕਿ ਉਹਨਾਂ ਦੇ ਚਿਹਰੇ ਉੱਤੇ ਕਿੰਨਾ ਸਕੂਨ ਹੈ ਨਜ਼ਰ ਆਉਂਦਾ ਹੈ ਕਿ ਉਹਨਾਂ ਨੂੰ ਸਕੂਨ ਸ਼ਾਂਤੀ ਨਾਲ ਜ਼ਿੰਦਗੀ گزارਦੇ ਸੀ وجہ ਕੀ ਸੀ وجہ ਇਹ ਹੀ ਸੀ ਕਿ ਉਹ ਦੂਸਰਿਆਂ ਦਾ ਭਲਾ ਕਰਦੇ ਸੀ ਦੂਸਰਿਆਂ ਲਈ ਉਹਨਾਂ ਦੀ ਸੋਚ ਨਹੀਂ ਬੜੀ ਚੰਗੀ ਸੀ ਉਹਨਾਂ ਦੇ ਵਿਚਾਰ ਬੜੇ ਵਧੀਆ ਸੀ ਕਿ ਯਾਰ ਕਿਸੇ ਦਾ ਭਲਾ ਹੋ ਜਾਏ ਕੋਈ ਨੇਕੀ ਦੀ ਰਾਹ ਤੇ ਆ ਜਾਏ ਮੇਰੇ ਇਹ ਵਿਚਾਰ ਸੁਣ ਕੇ ਮੇਰਾ ਗਿਆਨ ਸੁਣ ਕੇ ਤੇ ਜਦੋਂ ਤੁਸੀਂ ਦੂਸਰਿਆਂ ਵਾਸਤੇ ਚੰਗਾ ਸੋਚੋਗੇ ਚੰਗੀ ਸੋਚ ਨਹੀਂ ਰੱਖੋਗੇ ਤੇ ਫਿਰ ਤੁਹਾਡਾ ਵੀ ਭਲਾ ਹੋਣ ਲੱਪੇਗਾ ਤੁਹਾਡੀ ਖੁਸ਼ੀ ਤੁਹਾਡੇ ਚਿਹਰੇ ਤੋਂ ਨਜ਼ਰ ਆਏਗੀ ਪਤਾ ਲੱਗੇਗਾ ਕਿ ਯਾਰ ਇਨਸਾਨ ਬੜਾ ਮਤਮੈਨ ਹੈ ਬੜਾ ਖੁਸ਼ ਹੈ ਲੇਕਿਨ ਜੇ ਤੁਸੀਂ ਦੂਸਰਿਆਂ ਵਾਸਤੇ ਗਲਤ 네ਗੇਟਿਵ ਸੋਚਾਂ ਰੱਖੋਗੇ ਪਲਾਨਗੀਆਂ ਕਰਦੇ ਰਹੋਗੇ ਦੂਸਰਿਆਂ ਨੂੰ ਨੁਕਸਾਨ ਪਹਚਾਓਗੇ ਤੇ ਫਿਰ ਤੁਹਾਨੂੰ ਵੀ ਸਕੂਨ ਨਹੀਂ ਮਿਲੇਗਾ ਇਸ ਕਰਕੇ ਵਿਰੋਧ ਹਮੇਸ਼ਾ ਦੂਸਰਿਆਂ ਵਾਸਤੇ ਚੰਗਾ ਸੋਚੋ ਦੂਸਰਿਆਂ ਦਾ ਚੰਗਾ ਕਰਨ ਦੀ ਕੋਸ਼ਿਸ਼ ਕਰੋ ਤੇ ਰੱਬ ਦੀ ਯਾਦ ਚ ਟਾਈਮ ਗੁਜ਼ਾਰੋ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖੋ ਤੇ ਇਸ ਤਰ੍ਹਾਂ ਖਿਆਲ ਰੱਬ ਰੱਖਾ